ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਆਪਾਂ ਬਹੁਤ ਚਿਰ ਬਾਅਦ ਵੀਡੀਓ ਬਣਾ ਰਹੇ ਹਾਂ। ਆਪਣੇ ਮਿੱਤਰ ਪਿਆਰੇ ਕਹਿੰਦੇ ਢਿੱਲੋਂ ਤੂੰ ਵੀਡੀਓ ਬਣਾਉਣੋਂ ਹਟ ਗਿਆ। ਬਈ ਟਾਈਮ ਹੀ ਥੋੜਾ ਹੁੰਦਾ ਸੀ, ਵਿੱਚ ਦੀ ਆਪਾਂ ਰੈਸਟ ਕਰਨ ਲੱਗ ਗਏ ਨੇ। ਆਪਾਂ ਨੂੰ ਕੋਈ ਲਾਲਚ ਨਹੀਂ, ਆਪਾਂ ਕਿਹੜਾ ਕੋਈ ਉਹ ਆ। ਚਲੋ ਹੁਣ ਆਪਾਂ ਗੱਲਬਾਤ ਕਰਦੇ ਆਂਗੇ ਘਰੇਲੂ ਮਸਲੇ ਤੇ। ਬਾਈ ਮੈਂ ਇੱਕ ਦਿਲ ਦੀ ਗੱਲ ਤੁਹਾਨੂੰ ਸਾਂਝੀ ਕਰਦਾ। ਸੁੱਖ ਨਾਲ ਅੱਜ ਦੇ ਟਾਈਮ ਕਿਸੇ ਪਰਿਵਾਰ 'ਚ ਹੀ ਹੁੰਦਾ ਜਿਹਦੇ ਚਾਰ ਪੰਜ ਭਾਈਆਂ ਦਾ ਇਕੱਠ ਹੋਵੇ। ਔਖੀ ਗੱਲ ਹੀ ਆ ਵੀ ਅੱਜ ਦੀ ਘੜੀ ਹੋਵੇ, ਪਰ ਇਹ ਚਾਰ ਪੰਜ ਭਾਈਆਂ ਦਾ ਇਕੱਠ ਦੋ ਬੰਦਿਆਂ ਕਰਕੇ ਹੀ ਨਿਭ ਜਾਂਦਾ। ਇੱਕ ਪਰਿਵਾਰ ਦਾ ਜਿਹੜਾ ਮੋਢੀ ਹੁੰਦਾ ਉਹ ਵਧੀਆ ਹੋਵੇ, ਇੱਕ ਪਰਿਵਾਰ 'ਚ ਭੋਲਾ ਬੰਦਾ ਹੋਵੇ, ਉਹਦੇ ਨਾਲ ਵੀ ਇਕੱਠ ਨਿਭ ਜਾਂਦਾ। ਤੇ ਹੁਣ ਆਪਾਂ ਗੱਲ ਕਰਦੇ ਇਸੇ ਤਰ੍ਹਾਂ ਹੀ ਜਾਰੀ ਰੱਖਦੇ ਹੋਏ ਤੁਹਾਨੂੰ ਮੈਂ ਗੱਲ ਦੱਸਦਾ ਬਈ ਇੱਕ ਪਰਿਵਾਰ ਹੈਗਾ ਗਾ ਹੁਣ ਵੀ, ਜਦੋਂ ਉਹ ਆਪ ਭਾਈਆਂ ਕੋਲ ਕਬੀਲਦਾਰੀ ਸੀ, ਇੱਕ ਇੱਕ ਭਾਈ ਸੀ ਉਹਦਾ ਮਤਲਬ ਕਰੰਟ ਵਾਲਾ ਵਧੀਆ ਖੱਟਰ, ਤੇ ਉਹਦੀ ਘਰ ਵਾਲੀ ਸੀ ਭੋਲੀ। ਭੋਲੀ ਦਾ ਕਾਹਨੂੰ ਸੀ, ਉਹ ਬਹੁਤ ਸਿਆਣੀ ਸੀ ਬਈ। ਆਪਾਂ ਭੋਲਾ ਕਹਿ ਦਿੰਨੇ ਆ ਸਿਆਣੇ ਬੰਦੇ ਨੂੰ। ਇਹ ਤੁਸੀਂ ਗੱਲ ਕਦੇ ਦੇਖ ਲਿਓ, ਜਿਹੜਾ ਬੰਦਾ ਨੂੰ ਆਪਾਂ ਭੋਲਾ ਕਹਿੰਦੇ ਆ, ਉਹ ਕੰਮ ਵੀ ਵੱਧ ਕਰਦਾ ਹੋਊ, ਉਹ ਕਿਸੇ ਨਾਲ ਬੋਲਦਾ ਵੀ ਨਹੀਂ ਹੋਣਾ, ਉਹ ਮਤਲਬ ਦੀ ਗੱਲ ਹੀ ਕਰਦਾ ਹੁੰਦਾ। ਉਹਨੂੰ ਆ ਹਰੇਕ ਬੰਦਾ ਕਾਮਲਾ ਕਹੂ, ਕੁਛ ਕਹੂਗਾ ਵੀ ਇਹ ਬਿਨਾਂ ਮਤਲਬ ਤੋਂ ਕੰਮ ਲੱਗ ਰਿਹਾ। ਉਹਨਾਂ ਨੂੰ ਕਿਉਂ ਆਪਣੀ ਸੋਚ ਗੰਦੀ ਆ, ਆਪਾਂ ਉਹ ਬੰਦੇ ਨੂੰ ਮਾੜਾ ਸਮਝਦੇ ਆ ਜਿਹੜਾ ਬੰਦਾ ਕੰਮ ਨਹੀਂ ਕਰਦਾ, ਜਿਹੜਾ ਦੂਜੇ ਦੇ ਕੰਮ ਆ ਜਾਂਦਾ ਨਾ, ਉਹਨੂੰ ਆਪਾਂ ਮੈਂਟਲ ਸਮਝਣ ਲੱਗ ਜਾਂਦੇ ਵੀ ਇਹ ਕਮਲਾ ਹੀ ਆ। ਇਹ ਗੱਲਾਂ ਸੱਚੀਆਂ ਨੇ ਬਈ। ਤੇ ਇਸੇ ਤਰ੍ਹਾਂ ਹੀ ਦੱਸਦਾ, ਉਹਨਾਂ ਦੇ ਪਰਿਵਾਰ 'ਚ ਇੱਕ ਬੁੜੀ ਸੀ ਇਹੋ ਜਿਹੀ ਬਈ ਉਹ ਜੇ ਰੋਟੀ ਲਾਹੁਣ ਲੱਗ ਜਾਂਦੀ ਸੀ, ਉਹਨੇ ਕਦੇ ਗਿਣ ਕੇ ਰੋਟੀਆਂ ਨਹੀਂ ਲਾਹੀਆਂ ਸੀ। ਜਦੋਂ ਆਪਾਂ ਬੰਦਿਆਂ ਨਾਲ ਗੱਲ ਕਰਦੇ ਹੁੰਦੇ ਆ ਕਿਸੇ ਨਾਲ ਬਹਿ ਕੇ ਵੀ ਇਹਨਾਂ ਦਾ ਇਕੱਠ ਕਿਉਂ ਨਿਭ ਗਿਆ ਬਈ, ਉਹ ਬੰਦੇ ਦੀ ਹਮੇਸ਼ਾ ਸੋਭਾ ਹੀ ਹੁੰਦੀ ਆ, ਉਹ ਲక్ష్ਮੀ ਦਾ ਰੂਪ ਹੀ ਹੁੰਦਾ। ਉਹਨੇ ਕਦੇ ਵੀ ਇਹ ਚੀਜ਼ ਦਾ ਫਰਕ ਨਹੀਂ ਰੱਖਿਆ ਸੀ ਵੀ ਮੈਂ ਆਪਦੇ ਜਵਾਕਾਂ ਨੂੰ ਪਹਿਲਾਂ ਖਵਾਉਣੀ ਆ ਜਾਂ ਦੂਜੇ ਨੇ, ਉਹ ਸਾਰਿਆਂ ਨੂੰ ਬਰਾਬਰ ਹੀ ਸਮਝਦੀ ਸੀ। ਇਹ ਮੇਰੀ ਅੱਖੀ ਦੇਖੀ ਹੋਈ ਗੱਲ ਆ। ਤੇ ਉਹ ਰੋਟੀ ਲਾਹੁਣ ਲੱਗ ਜਾਂਦੀ ਤਾਂ ਉਹਨੇ ਰੋਟੀ ਲਾਹੀ ਜਾਣੀ। ਉਹਦਾ ਇੱਕ ਨੀਚਾ ਸੀਗਾ, ਜਿਹੜੀਆਂ ਤਿੰਨ ਹੁੰਦੀਆਂ ਸੀਗੀਆਂ ਉਹ ਡੰਗਰਾਂ ਦਾ ਕਰਦੇ, ਉਹਨਾਂ ਤੋਂ ਡੰਗਰਾਂ ਦਾ ਵੀ ਨਹੀਂ ਹੁੰਦਾ ਸੀ, ਉਹ ਡੰਗਰਾਂ ਦਾ ਕਰਦੀਆਂ ਵੀ ਕੁੜੀ ਜਾਂਦੀਆਂ ਹੁੰਦੀਆਂ ਸੀ। ਤੇ ਭਾਈ ਫਿਰ ਬੰਦੇ ਸੀਗੇ ਕਲਡੇ ਸੀ, ਜਿਹੜਾ ਪ੍ਰਧਾਨ ਸੀ ਉਹ ਵੀ ਕਲਡਾ ਸੀ ਵੀ ਜਾਂ ਤੁਸੀਂ ਭਾਈ ਰੋਟੀ ਦਾ ਕਰ ਲਓ, ਡੰਗਰਾਂ ਦਾ ਉਹ ਅਸੀਂ ਕਰ ਲਾਂਗੇ।
ਉਹ ਜਿਹੜਾ ਬੰਦਾ ਸਿਆਣਾ ਹੁੰਦਾ ਉਹਦੇ ਕੰਮ ਸਾਰੇ ਕਰੇ ਹੁੰਦੇ ਨੇ। ਭਾਈ ਤਿੰਨ ਪੰਜ ਹੋਣ ਲੱਗ ਗਈ, ਚੱਲ ਬੁੜੀਆਂ ਕੀਚਾ ਕੀਚਾ ਹੋਣ ਲੱਗ ਗਈ। ਉਹ ਜਿਹੜੇ ਦੂਜੇ ਬੰਦੇ ਹੁੰਦੇ ਨੇ, ਉਹ ਵੱਡੀ ਸੀਗੀ, ਉਹਨੂੰ ਪਤਾ ਹੁੰਦਾ ਵੀ ਸਾਡੀ ਭਰਜਾਈ ਵੀ ਕਿੰਨੇ ਕੰਮ ਵਾਲੀ ਆ। ਉਹ ਕਹਿੰਦੇ ਚੰਗਾ ਤੁਸੀਂ ਰੋਟੀਆਂ ਹੀ ਲਾ ਲਿਆ ਕਰਿਓ ਤੇ ਉਹ ਗੋਹੇ ਕੂੜੇ ਦਾ ਕਰ ਲਿਆ ਕਰੂ। ਠੀਕ ਆ ਭਾਈ, ਬਾਰੀ ਬਦਲ ਲਈ ਉਹਨਾਂ ਨੇ। ਬੰਦੇ ਨੇ ਤਾਂ ਸਾਢੇ ਤਿੰਨ ਵਜੇ ਉੱਠ ਕੇ ਚਾਹ ਮੰਗ ਲਿਆ ਕਰਨ, ਉਹ ਉਹਦੀ ਆਦਤ ਬਣੀ ਹੋਈ ਸੀਗੀ। ਉਹ ਢਾਈ ਤਿੰਨ ਵਜੇ ਚਾਹ ਧਰ ਕੇ ਬੰਦਿਆਂ ਨੂੰ ਥਰਮੋਸ 'ਚ ਪਾ ਕੇ ਦੇ ਕੇ ਚਲੀ ਜਾਣੀ। ਉਹਨਾਂ 'ਚ ਕਲੇਸ਼ ਹੋ ਜਾਣਾ ਵੀ ਤੂੰ ਉੱਠ, ਤੂੰ ਉੱਠ ਸਾਜਰੇ। ਉਹਦੀ ਹੁੰਦੀ ਸੀ ਗੋਹਿਆਂ ਦੀ ਡਿਊਟੀ, ਮੰਨ ਲਓ ਡੰਗਰਾਂ ਦੇ ਬੰਦਿਆਂ ਨੇ ਪੱਠੇ ਤੱਥੇ ਪਾਉਣੇ ਹੁੰਦੇ ਸੀ। ਉਹ ਭਾਈ ਉਹ ਤਿੰਨ ਵਜੇ ਉੱਠਦੀ ਸੀ, ਤਿੰਨ ਵਜੇ ਗੋਹਾ ਮੋੜ ਮੋੜ ਉਹ ਢੇਰੀਆਂ ਲਾ ਦਿੰਦੀ। ਉਹਨਾਂ ਦਾ ਕੰਮ ਨਿਬੇੜ ਲਿਆ, ਕਿਉਂ ਗੋਹ ਗੋਹਾ ਮਿੱਧਿਆ ਨਹੀਂ ਗਿਆ, ਫੋਸ ਖਿੰਡਿਆ ਨਹੀਂ, ਝਾੜੂ ਮਾਰਨਾ ਵੀ ਸੌਖਾ ਹੋ ਗਿਆ ਤੇ ਇਕੱਠਾ ਕਰਕੇ ਪਾਉਣਾ ਵੀ ਸੌਖਾ ਹੋ ਗਿਆ। ਉਹਦਾ ਮੁੰਡਾ ਦੱਸਦਾ ਹੁੰਦਾ ਸੀ ਬਈ ਗੱਲ, ਕਹਿੰਦਾ ਮੈਂ ਉਹਦੀ ਮਾਂ ਨਾਲ ਲੱਗ ਜਾਣਾ, ਮੈਂ ਭਰੀ ਜਾਣਾ, ਉਹਨੇ ਚੱਕ ਚੱਕ ਉਹ ਤੇ ਟਰਾਲੀ 'ਚ ਸਿੱਟ ਦੇਣਾ। ਬਈ ਇੱਕ ਟਰਾਲੀ ਰੋਜ਼ ਦੀ ਹੁੰਦੀ ਸੀਗੀ, ਵਿੱਚ ਹੀ ਬੰਦੇ ਲੱਗ ਕੇ ਟਰਾਲੀ ਭਰ ਦਿੰਦੇ ਸੀ ਗੋਹੇ ਦੀ। ਉਹਨਾਂ ਦੇ ਹੁਣ ਵੀ ਹੁੰਦੀ ਆ, ਹੁਣ ਉਹ ਅੱਡ ਹੋ ਗਏ ਤਾਂ ਛੋਟੇ ਚੀਜ਼ਾਂ ਤੇ ਲੈ ਕੇ ਚਲੇ ਜਾਂਦੇ ਆ। ਤੇ ਉਹ ਕੰਮ ਨਿਮੇੜ ਕੇ ਆਪਦਾ ਦੁਪਹਿਰੋਂ ਰੈਸਟ ਕਰਿਆ ਕਰੇ, ਬਿੰਦ ਝੱਟ ਫੇਰ ਗੋਹਾ ਹਟਾ ਦਿਆ ਕਰੇ, ਉਹਦਾ ਮੁੰਡਾ ਹਟਾ ਦਿਆ ਕਰੇ ਜਾਂ ਬੰਦੇ ਤੁਰੇ ਫਿਰਦੇ, ਕਿਉਂ ਮਦਦ ਕਰਦੇ ਹੀ ਹੁੰਦੇ ਆ ਬਈ ਕਹਿਰੇ ਬੰਦੇ ਦੀ ਕੋਈ ਵੀ ਬੰਦਾ। ਤੇ ਉਹਨਾਂ ਨੂੰ ਫੇਰ ਬੁੜੀਆਂ ਨੂੰ ਜੈਲਸੀ ਹੋਇਆ ਕਰੇ ਵੀ ਆਪਾਂ ਤਾਂ ਧੁੱਪੇ ਰੋਟੀ ਲਾਉਣੀ ਹੈਗੀਆਂ ਚੁੱਲ੍ਹੇ ਤੇ ਫਲਾਨਾ। ਉਦੋਂ ਕਿਰਸ ਕਰਦੇ ਸੀ ਬਈ, ਉਹ ਆਏ ਸਾਲ ਬੰਦੇ ਕਿੱਲੇ ਤੋਂ ਦੋ ਕਿੱਲੇ ਵਾਹਣ ਦੇ ਮੁੱਲ ਲੈਂਦੇ ਸੀ, ਹੁਣ ਵੀ ਲੈਂਦੇ ਆ ਉਹ। ਤੇ ਦੂਜੀਆਂ ਫੇਰ ਉਹਨਾਂ ਨਾਲ ਜੈਲਸੀ ਕਰਿਆ ਕਰਨ। ਇੱਕ ਉਹਦੇ ਇੱਕ ਕੁੜੀ ਤੇ ਇੱਕ ਮੁੰਡਾ ਸੀ, ਬਾਕੀਆਂ ਦੇ ਨਾਲ ਜਵਾਕ ਵੀ ਵੱਧ ਸੀ। ਉਹਨੇ ਕਦੇ ਐ ਨਹੀਂ ਸੋਚਿਆ ਸੀ ਵੀ ਮੇਰੇ ਜਵਾਕ ਦੋ ਹੀ ਨੇ, ਜੇ ਮੈਂ ਚਾਹਾਂ ਮੈਂ ਅੱਡ ਹੋ ਜਾ ਵੀ ਕੰਮ ਵੱਧ ਕਰਦੀ ਆ ਵੀ ਮੈਂ ਜਵਾਕਾਂ ਨੂੰ ਪੜ੍ਹਾ ਲੂੰ। ਉਹਨੇ ਇਹ ਗੱਲ ਕਦੇ ਵੀ ਨਹੀਂ ਸੋਚੀ ਸੀਗੀ। ਉਹ ਬੰਦੇ ਦੀ ਮੈਂ ਅੱਖੀ ਦੇਖੀ ਗੱਲ ਕਰਦਾ ਵੀ ਇਹ ਇਕੱਠ ਨਿਭਣ ਦੇ ਕਾਰਨ ਹੁੰਦਾ। ਵਿੱਚ ਬਹੁਤ ਲੋਕ ਦਾਣੇ ਜੇ ਭੁੰਨਣ ਲੱਗ ਜਾਂਦੇ ਵੀ ਉਹਨਾਂ ਦੇ ਜਵਾਕਾਂ ਦਾ ਖਰਚਾ ਚਾਲੂ ਹੋ ਗਿਆ ਜੀ ਫਲਾਨਾ ਤੇ ਕਵੀ। ਉਹ ਬੁੜੀ ਦੇ ਬੰਦੇ ਦੀ ਹਿੰਮਤ ਸੀ, ਬੰਦਾ ਵੀ ਬਹੁਤ ਮਿਹਨਤੀ ਸੀ ਉਹਦਾ ਘਰ ਵਾਲਾ, ਉਹ ਹਰੇਕ ਨਾਲ ਬਣਾ ਕੇ ਰੱਖਦਾ ਸੀ, ਹਰੇਕ ਤੋਂ ਕੰਮ ਲੈ ਲੈਂਦਾ ਸੀ। ਮੈਂ ਦੇਖ ਕੇ ਹੈਰਾਨ ਉਹ ਬੰਦੇ ਤੋਂ। ਆ ਗੁੱਸੇਖੋਰ ਵੀ ਪੂਰਾ ਜ਼ਿਆਦੇ ਸੀ ਵੀ ਉਹਦੇ ਮੂਹਰੇ ਉਹਦੇ ਘਰ ਦੇ ਦੂਜੇ ਭਾਈ ਉਹਦੇ ਬੋਲਦੇ ਨਹੀਂ ਸੀ, ਵੀ ਜਿਵੇਂ ਕਹਿਤਾ ਬਸ ਠੀਕ ਆ, ਉਹਦੇ ਡਰ ਨਾਲ ਹੀ ਇਕੱਠ ਚੱਲੀ ਜਾਂਦਾ ਸੀ ਉਹਨਾਂ ਦਾ। ਤੇ ਜਦੋਂ ਇਹ ਚੀਜ਼ਾਂ ਚੱਲਦੀਆਂ ਸੀਗੀਆਂ, ਮੈਂ ਦੇਖ ਕੇ ਹੈਰਾਨ ਵੀ ਉਹਨੇ ਗੋਹਾ ਸਿੱਟਣ 'ਚ ਵੀ ਚਾਲੀ ਡੰਗਰ ਤਕਰੀਬਨ ਉਹਨਾਂ ਦੇ ਘਰੇ ਸੀ, ਜਿਹੜੇ ਕਿ ਉਸ ਚਾਲੀ ਡੰਗਰਾਂ ਦਾ ਸੁੰਬਰ ਕੇ ਗੋਹਾ ਇਕੱਠਾ ਕਰਕੇ ਕੰਮ ਨਿਬੇੜ ਦਿੰਦੀ ਸੀ। ਤੇ ਉਹ ਬੁੜੀਆਂ ਫੇਰ ਜੈਲਸੀ 'ਚ ਵੀ ਇਹਨਾਂ ਨਾਲ ਬੰਦੇ ਕਰਾਉਂਦੇ ਆ ਜੀ, ਇਹ ਫਲਾਨਾ ਜੀ ਤੇ ਕਈ, ਪਰ ਉਹਦੀ ਮੇਨ ਉਹਨਾਂ ਨੂੰ ਐ ਨਹੀਂ ਪਤਾ ਹੁੰਦਾ ਵੀ ਇਹ ਸੁੱਤੇ ਪਏ ਪਈ ਆਪਣਾ ਕੰਮ ਹੋ ਜਾਂਦਾ। ਵੀ ਕਹਿੰਦਾ ਮੇਰੀ ਮਾਂ ਤਿੰਨ ਵਜੇ ਉੱਠ ਖੜਦੀ ਹੁੰਦੀ ਸੀਗੀ ਜਾਂ ਵਿੱਚ ਦੀ ਮੇਰਾ ਡੈਡੀ ਉੱਠ ਖੜਿਆ, ਅਸੀਂ ਫੋਸ ਇਕੱਠੇ ਕਰਕੇ ਰੱਖ ਦੇਣੇ ਹੁੰਦੇ ਸੀ ਬਈ ਕੋਈ ਸਾਨੂੰ ਸਿਰਦਰਦੀ ਨਹੀਂ ਸੀਗੀ। ਤੇ ਵੀ ਐਂ ਇਕੱਠ ਨਿਭ ਗਿਆ। ਹੁਣ ਆਪਾਂ ਦੱਸਾਂਗੇ ਵੀ ਅੱਡ ਹੋਏ ਤੋਂ ਬਾਅਦ ਵਾਲਾ ਅਗਲੇ ਪਾਰਟ 'ਚ ਗੱਲ ਕਰਦੇ ਹਾਂ ਵੀ।